ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਡਿਜ਼ਾਈਨ ਬਣਾਉਣ ਵਾਸਤੇ ਸਿਲਾਈ ਤੇ ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਇੱਕ ਇੱਕ ਕੁੰਡਾ ਸਾਈਡ ਤੇ ਰੱਖਿਆ ਤੇ ਆਪਾਂ ਥੋੜਾ ਜਿਹਾ ਡਿਜ਼ਾਈਨ ਬਣਾਇਆ ਸੀ ਦੋ ਤਿੰਨ, ਤੇ ਆਪਾਂ ਇਸੇ ਤੇ ਦੱਸ ਦਿੰਦੇ ਹਾਂ ਤੁਹਾਨੂੰ ਕਿਵੇਂ ਬਣਾਉਣਾ ਇਹ। ਆਪਾਂ ਆਹ ਵਾਲਾ ਕਲਰ ਜਿਹੜਾ ਬੇਸ ਆਪਣਾ, ਇਹਦੀਆਂ ਸਲਾਈਆਂ ਪਾਵਾਂਗੇ ਹੁਣ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਡਿਜ਼ਾਈਨ ਤੁਸੀਂ, ਮੈਂ ਦੋ ਰੰਗ 'ਚ ਬਣਾਇਆ, ਤੁਸੀਂ ਜ਼ਿਆਦਾ ਰੰਗ 'ਚ ਵੀ ਬਣਾ ਸਕਦੇ ਹੋ। ਜਿਵੇਂ ਆਪਣੇ ਕੋਲੇ ਬਚੇ ਖੁਚੇ ਕਲਰ ਪਏ ਹੁੰਦੇ ਆ ਤਾਂ ਆਪਾਂ ਬਹੁਤ ਸੋਹਣੇ ਬੱਚਿਆਂ ਵਾਸਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਸੌਖਾ ਵੀ ਹੈ ਤੇ ਸੋਹਣਾ ਵੀ ਬਹੁਤ ਲੱਗਦਾ ਜੀ, ਤੇ ਜਲਦੀ ਵੀ ਬਹੁਤ ਬਣਦਾ। ਜ਼ਰੂਰ ਟਰਾਈ ਕਰਿਓ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਦੇਖਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਤੇ ਜਿਹੜੇ ਭੈਣ ਭਰਾ ਆਪਾਂ ਨੂੰ ਕਮੈਂਟ ਕਰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਹੁਣ ਆਪਾਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸੇ ਆਪਾਂ ਫਸਟ ਕੁੰਡਾ ਤਾਰਾਂਗੇ। ਆਪਾਂ ਸਿੱਧੇ ਪਾਸੇ ਸਿਲਾਈ ਆਪਾਂ ਉਲਟੀ ਬਣਾਵਾਂਗੇ ਜੀ ਪੂਰੀ। ਆਪਾਂ ਥੋੜਾ ਜਿਹਾ ਡਿਜ਼ਾਈਨ ਬਣਾਇਆ ਸੀਗਾ ਤੇ ਮੈਂ ਕਿਹਾ ਚਲੋ ਆਪਾਂ ਇਸੇ ਤੇ ਦੱਸ ਦਿੰਨੇ ਆ। ਥੋੜੇ ਜਿਹੇ ਕੁੰਡੇ ਜ਼ਿਆਦਾ ਕਰਕੇ ਟਾਈਮ ਲੱਗ ਜਾਂਦਾ, ਤੇ ਚਲੋ ਜੀ ਕੋਈ ਗੱਲ ਨਹੀਂ, ਕਦੇ ਕਦੇ ਇਹੋ ਜਿਹਾ ਕੁਛ ਚੱਲ ਜਾਂਦਾ। ਤੇ ਤੁਸੀਂ ਜ਼ਰੂਰ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਹੁਣ ਆਪਾਂ ਉਲਟੀ ਸਿਲਾਈ ਆ ਗਈ, ਇਹਨੂੰ ਆਪਾਂ ਉਲਟੀ ਬਣਾਵਾਂਗੇ। ਚਾਰ ਸਿਲਾਈਆਂ ਆਪਣੀਆਂ ਕਰੀਮ ਕਲਰ ਦੀਆਂ ਹੋ ਗਈਆਂ ਜੀ, ਆਹ ਚੌਥੀ ਸਿਲਾਈ ਹੈ।
ਲਓ ਜੀ, ਆਪਾਂ ਤਾਂ ਜਲਦੀ ਜਲਦੀ ਬਣਾਤੀਆਂ ਸਲਾਈਆਂ। ਭੈਣਾਂ ਵਿੱਚ ਕਹਿ ਦਿੰਦੀਆਂ ਥੋੜ੍ਹੇ ਕੁੰਡੇ ਪਾਇਆ ਕਰੋ, ਮੈਂ ਕੁੰਡਾ ਥੋੜ੍ਹੇ ਹੀ ਪਾਉਂਦੀ ਹੁੰਦੀ ਹਾਂ। ਮੈਂ ਤੁਹਾਨੂੰ ਦੱਸਿਆ ਪਹਿਲਾਂ, ਮੈਂ ਚੱਲ ਇਹ ਬਣਾਈ ਜਾਂਦੀ ਸੀ, ਮੈਂ ਕਹਿੰਦਾ ਚਲੋ ਆਪਾਂ ਇਸੇ 'ਤੇ ਦੱਸ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਚਾਰ ਸਲਾਈਆਂ ਕਰੀਮ ਕਲਰ ਦੀਆਂ ਬਣਾ ਲਈਆਂ ਅਤੇ ਹੁਣ ਆਪਾਂ ਆਹ ਵਾਲਾ ਕਲਰ ਲਾਵਾਂਗੇ। ਇਸ ਕਲਰ ਨਾਲ ਦੇਖੋ ਜੀ, ਆਪਾਂ ਆਹ ਕੁੰਡਾ ਭਾਵੇਂ ਤੁਸੀਂ ਤਾਰ ਲਓ ਅਤੇ ਭਾਵੇਂ ਬਣਾ ਲਓ, ਆਪਾਂ ਬਣਾ ਲਿਆ। ਅਤੇ ਹੁਣ ਦੇਖੋ ਜੀ, ਆਪਾਂ ਆਹ ਦੋ ਕੁੰਡੇ ਇਸ ਤਰ੍ਹਾਂ ਲਾਵਾਂਗੇ। ਆਪਾਂ ਇਸ ਤਰ੍ਹਾਂ ਨਹੀਂ ਲੈਣੇ ਹੈਗੇ, ਇਸ ਤਰ੍ਹਾਂ ਨਹੀਂ ਲੈਣੇ, ਇਸ ਤਰ੍ਹਾਂ ਲੈਣੇ ਆ ਜੀ। ਇੱਧਰੋਂ ਸਿਲਾਈ ਪਾ ਕੇ ਆਪਾਂ ਕੁੰਡੇ ਦੋਵਾਂ ਦਾ ਇੱਕ ਕਰਦੇ ਜਾਣਾ। ਆਪਾਂ ਵਲ ਵੀ ਨਹੀਂ ਪਾਉਣਾ ਹੈਗਾ ਉੱਪਰ, ਜਿਵੇਂ ਆਪਾਂ ਵਧਾਉਂਦੇ ਹੁੰਦੇ ਹਾਂ, ਉਹ ਵਲ ਵੀ ਨਹੀਂ ਪਾਉਣਾ ਹੈਗਾ। ਲਓ ਜੀ, ਆਪਣਾ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਸੀ ਅਤੇ ਦੋਵਾਂ ਦਾ ਆਪਾਂ ਇੱਕ ਇੱਕ ਕੁੰਡਾ ਬਣਾ ਲਿਆ। ਅਤੇ ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਫਸਟ ਕੁੰਡਾ ਤਾਰ ਲਿਆ, ਧਾਗਾ ਆਪਾਂ ਸਿੱਧੇ ਪਾਸੇ ਕਰ ਲਿਆ ਜੀ। ਅਤੇ ਆਪਾਂ ਆਹ ਕੁੰਡਾ ਜਿਹੜਾ ਨੀਚੇ ਤੋਂ ਚੱਕਾਂਗੇ, ਇਸ ਤਰ੍ਹਾਂ ਲੈ ਕੇ ਇਹਨੂੰ ਉਲਟਾ ਬਣਾ, ਸੌਰੀ, ਇੱਧਰੋਂ ਸਿੱਧਾ ਬਣਾ ਲਵਾਂਗੇ ਅਤੇ ਆਹ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ। ਹੁਣ ਆਪਾਂ ਨੀਚੇ ਤੋਂ ਕੁੰਡਾ ਚੱਕਣਾ, ਇਹਨੂੰ ਇਸ ਤਰ੍ਹਾਂ ਬਣਾ ਲੈਣਾ ਅਤੇ ਆਹ ਕੁੰਡਾ ਜਿਹੜਾ ਬਣਾਇਆ ਸੀ ਆਪਾਂ ਇੱਧਰ, ਉਹ ਵੀ ਬਣਾ ਲੈਣਾ। ਇਹਨੂੰ ਆਪਾਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ, ਜਿਵੇਂ ਤੁਹਾਨੂੰ ਚੰਗਾ ਲੱਗੇ ਤੁਸੀਂ ਉਸੇ ਤਰ੍ਹਾਂ ਹੀ ਬਣਾ ਸਕਦੇ। ਆਪਾਂ ਨੂੰ ਕੋਈ ਜ਼ਰੂਰੀ ਨਹੀਂ ਆਪਾਂ ਸਿਲਾਈ 'ਤੇ ਚੜ੍ਹਾਉਣਾ ਕੁੰਡਾ, ਨਹੀਂ ਆਪਣੇ ਕੋਲੋਂ ਸੂਤ ਆਉਂਦਾ ਆਪਾਂ ਚੜ੍ਹਾ ਵੀ ਸਕਦੇ ਹਾਂ ਸਿਲਾਈ 'ਤੇ, ਨਹੀਂ ਤਾਂ ਆਪਾਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ। ਇੱਥੇ ਥੋੜ੍ਹਾ ਜਿਹਾ ਆਸਾਨ ਹੋ ਜਾਂਦਾ, ਬਸ ਇਸ ਤਰ੍ਹਾਂ ਸਿਲਾਈ 'ਤੇ ਰੱਖੋ ਕੁੰਡਾ ਅਤੇ ਬਣਾ ਲਓ। ਇੱਥੇ ਆਪਾਂ ਆਪਣੇ ਕੁੰਡੇ ਦੇਖ ਲੈਣੇ ਆ, ਜੇ ਦੋ ਦੋ ਪੂਰੇ ਆ ਤਾਂ ਆਪਾਂ ਇੱਧਰ ਕੁੰਡਾ ਵਧਾਵਾਂਗੇ, ਨਹੀਂ ਤਾਂ ਨਹੀਂ ਵਧਾਵਾਂਗੇ। ਬਾਈ ਪੂਰੇ ਆ ਜੀ, ਦੋ ਦੋ ਕੁੰਡੇ ਆਪਾਂ ਨੂੰ ਚਾਹੀਦੇ ਆ।
ਅਸੀਂ ਇਸ ਕਲਰ ਦੀਆਂ ਆਪਣੀਆਂ ਦੋ ਹੀ ਸਿਲਾਈਆਂ ਪੈਣੀਆਂ। ਫਿਰ ਤੋਂ ਆਪਾਂ ਆਪਣਾ ਜਿਹੜਾ ਬੇਸ ਕਲਰ ਹੈ ਉਹ ਲਾ ਲੈਣਾ ਅਤੇ ਸਿੱਧੀ ਸਿਲਾਈ ਬਣਾ ਲੈਣੀ। ਤੇ ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਜੀ। ਦੋ ਸਿਲਾਈਆਂ ਹੀ ਪੈਂਦੀਆਂ ਆਪਣੀਆਂ ਇਸ ਕਲਰ ਦੀਆਂ। ਚਾਰ ਸਿਲਾਈਆਂ ਆਪਾਂ ਕਰੀਮ ਕਲਰ ਦੀਆਂ ਪਾਈਆਂ ਸੀ, ਦੋ ਸਿਲਾਈਆਂ ਆਪਣੀਆਂ ਆਹ। ਅਤੇ ਡਿਜ਼ਾਈਨ ਦੇਖੋ ਜੀ ਆਪਣਾ ਇਸ ਤਰ੍ਹਾਂ ਬਣ ਕੇ ਤਿਆਰ ਹੋਇਆ, ਬਹੁਤ ਸੋਹਣਾ ਲੱਗਦਾ। ਇਸ ਤਰ੍ਹਾਂ ਆਪਾਂ ਅਲੱਗ-ਅਲੱਗ ਕਲਰ ਦੀਆਂ ਆਹ ਲਸਰਾਂ ਦੋ ਦੋ ਸਿਲਾਈਆਂ ਜਿਹੜੀਆਂ ਆਪਾਂ ਅੱਡੋ ਅੱਡ ਕਲਰ ਦੀਆਂ ਪਾ ਕੇ ਵੀ ਬਣਾ ਸਕਦੇ ਹਾਂ। ਚਲੋ ਜੀ, ਜ਼ਰੂਰ ਟਰਾਈ ਕਰਿਓ, ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਅਤੇ ਆਪਣੇ ਚੈਨਲ ਨੂੰ ਸਬਸਕਰਾਇਬ ਜ਼ਰੂਰ ਕਰ ਲਿਓ ਜੀ ਅਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।